ਕੌਮ ਦੇ ਹੀਰੇ।
ਵੀਰੋ, ਆਹ ਨਿਊਜ਼ੀਲੈਂਡ ਵਾਲਾ ਹਰਨੇਕ ਸਿੰਘ ਨੇਕੀ kangna ranaut ਦੀ ਫਿਲਮ ਦੀ ਫੁੱਲ ਸਪੋਰਟ ਕਰ ਰਿਹਾ, ਫੁੱਲ ਸਪੋਰਟ। ਕਿਉਂਕਿ ਤੁਹਾਨੂੰ ਪਤਾ ਏ ਪੰਜਾਬੀਆਂ ਦਾ ਜਾਨੀ ਦੁਸ਼ਮਣ ਆ ਇਹ, ਫੁੱਲ ਸਪੋਰਟ ਕਰ ਰਿਹਾ kangna ranaut ਦੀ ਫਿਲਮ ਦੀ। ਇਹ ਤਾਂ ਰਹੀ ਇੱਕ ਗੱਲ, ਤੁਹਾਨੂੰ ਅੰਦਰ ਦੀਆਂ ਗੱਲਾਂ ਦਾ ਪਤਾ ਨਹੀਂ ਇਹ ਕਿੱਡੀ ਵੱਡੀ ਪਲੈਨਿੰਗ ਕਰਕੇ ਬੈਠਾ ਆ। ਇਹਨੇ ਚੀਨ ਨਾਲ ਟਾਈ ਅਪ ਕੀਤਾ ਹੋਇਆ ਆ, ਟਾਈ ਅਪ ਕੀਤਾ ਹੋਇਆ ਵਾ। ਯੂਟਿਊਬ ਤੋਂ ਜਿਹੜੇ ਪੈਸੇ ਕਮਾਉਂਦਾ ਖੁੱਲ੍ਹੇ, ਉਹ ਚੀਨ ਵਾਲਿਆਂ ਨੂੰ ਇਹਨੇ ਖੁੱਲ੍ਹੇ ਪੈਸੇ ਦੇ ਦਿੱਤੇ ਆ। ਤੇ ਇਹਨੇ ਪਲਾਨ ਕੀਤਾ ਆ ਵੀ ਚੀਨ ਵਾਲਿਆਂ ਕੋਲ ਅਟੈਕ ਕਰਾ ਕੇ ਪੰਜਾਬ ਤੇ, ਤੇ ਪੂਰੇ ਪੰਜਾਬ ਤੇ ਕਬਜ਼ਾ ਕਰ ਲੈਣਾ ਆ। ਤੇ ਫੇਰ ਇਹਨੇ ਰਾਜਾ ਬਣਨਾ ਪੰਜਾਬ ਦਾ, ਹਰਨੇਕ ਸਿੰਘ ਨਿਊਜ਼ੀਲੈਂਡ ਨੇਕੀ ਨੇ। ਤੇ ਮੈਨੂੰ ਇਹ ਵੀ ਪਤਾ ਲੱਗਾ ਕਿ ਜਿਹੜਾ ਉਹ ਕੋਰੀਆ ਵਾਲਾ ਕਿਮ ਜੋਂਗ ਆ, ਉਹਨੂੰ ਵੀ ਇਹਨੇ ਨਾਲ ਲਿਆ ਹੋਇਆ ਆ, ਉਹਨੂੰ ਵੀ ਨਾਲ ਲਿਆ ਹੋਇਆ ਇਹਨੇ। ਤੇ ਜਿਹੜਾ ਸਿੱਕੇ ਯਾਰ ਫੌਜ ਘੱਲ ਕੇ ਕਬਜ਼ਾ ਕਰ ਸਕੇ ਤੇ ਬਾਅਦ 'ਚ ਪੰਜਾਬ ਦਾ ਰਾਜਾ ਬਣ ਸਕੇ। ਪਰ ਵੀਰੋ, ਓ ਵੀਰੋ, ਜਿਹੜੇ ਪੰਜਾਬ ਦੇ ਸਾਡੀ ਕੌਮ ਦੇ ਹੀਰੇ ਆ, ਜਿਹੜੇ ਸਾਡੇ ਹੀਰੇ ਆ ਪੰਜਾਬ ਦੇ, ਲਾਲੀ ਤਰਨਤਾਰਨ ਵਾਲਾ, ਰਫਤਾਰ ਰਾਏ, ਹਨੀ ਸੇਠੀ, ਪਰਵਾਨਾ, ਅਕਾਲੀ ਤੇ ਹੋਰ ਵੀ ਕਈ ਸਾਰੇ ਆ, ਉਹ ਵੀ ਤਿਆਰ ਬਰ ਤਿਆਰ ਬੈਠੇ ਆ, ਉਹ ਵੀ ਤਿਆਰ ਬਰ ਤਿਆਰ ਬੈਠੇ, ਕਹਿੰਦੇ ਅਸੀਂ ਵੀ ਫੌਜ ਨਾਲ ਟੱਕਰ ਲੈਣੀ ਆ ਤੇ ਇਹਨੂੰ ਨੇਕੀ ਨੂੰ ਕਬਜ਼ਾ ਨਹੀਂ ਕਰਨ ਦੇਣਾ। ਲਾਲੀ ਤਰਨਤਾਰਨ ਵਾਲੇ ਨੇ ਤੇ ਮਹੀਨੇ ਡੇਢ ਮਹੀਨੇ ਦੀਆਂ ਜੀਭ ਵਾਲੀਆਂ ਗੋਲੀਆਂ ਵੀ ਇਕੱਠੀਆਂ ਕਰ ਲਈਆਂ ਆ, ਬਾਅਦ ਚ ਕੀ ਪਤਾ ਹਸਪਤਾਲ ਜਾ ਹੋਵੇ ਗੋਲੀਆਂ ਲੈਣ ਕਿ ਨਾ। ਤੇ ਵੀਰੋ, ਇਹ ਮਖੂ ਵੀ ਨਾਲ ਬੈਠਾ, ਮਖੂ ਵੀ ਕੌਮ ਦਾ ਹੀਰਾ, ਸਾਰੇ ਕੌਮ ਦੇ ਹੀਰੇ ਤਿਆਰ ਬਰ ਤਿਆਰ ਬੈਠੇ, ਕਹਿੰਦੇ ਕੋਈ ਨਹੀਂ, ਆ ਜਾ ਜਦੋਂ ਮਰਜ਼ੀ ਤੂੰ ਚੀਨ ਦੀ ਤੇ ਉਹ ਕਿਮ ਜੋਂਗ ਨੂੰ ਲੈ ਕੇ। ਵੀਰੋ, ਇਹਨਾਂ ਕੌਮ ਦੇ ਹੀਰਿਆਂ ਦੀ ਸਪੋਰਟ ਕਰੋ, ਕਿਉਂਕਿ ਹੁਣ ਨੇਕੀ ਨਾਲ ਲੜਨਾ ਇਹਨਾਂ ਹੀ ਆ, ਲੜਨਾ ਇਹਨਾਂ ਹੀ ਆ। ਤੇ ਵੀਰੋ, ਨੇਕੀ ਨੂੰ ਉਹਦੀ ਪਲਾਨ 'ਚ ਕਾਮਯਾਬ ਨਹੀਂ ਹੋਣ ਦੇਣਾ ਆਪਣੀ ਕੌਮ ਦੇ ਹੀਰਿਆਂ ਨੇ। ਇਹ ਸਾਡੇ ਜਿਹੜੇ ਹੀਰੇ ਆ, ਜਿਹੜਾ ਨੇਕੀ ਸੁਪਨਾ ਲੈ ਕੇ ਬੈਠਾ ਨਾ, ਬੈਠਾ ਨਾ ਸੁਪਨਾ ਲੈ ਕੇ ਮੈਂ ਪੰਜਾਬ ਤੇ ਕਬਜ਼ਾ ਕਰਨਾ ਚੀਨ ਦੀ ਫੌਜ ਨਾਲ ਤੇ ਫੇਰ ਰਾਜਾ ਬਣਨਾ। ਤੇ ਸਾਡੀ ਜਿਹੜੀ ਕੌਮ ਦੇ ਹੀਰੇ ਲਾਲੀ ਤਰਨਤਾਰਨ, ਰਫਤਾਰ ਰਾਏ, ਹਨੀ ਸੇਠੀ, ਇੱਕ ਬਘੇਲਾ ਤੇ ਉਹ ਦੂਜਾ ਕੀ ਨਾਂ ਉਹਦਾ, ਅਕਾਲੀ ਤੇ ਉਹ ਪਰਵਾਨਾ, ਇਹ ਕਿਤੇ ਘੱਟ ਆ? ਇਹ ਵੀ ਤਿਆਰ ਬਰ ਤਿਆਰ ਬੈਠੇ ਆ ਤੇ ਮੈਨੂੰ ਪਤਾ ਆ ਇਹਨਾਂ ਪੰਜਾਂ ਸੱਤਾਂ ਨੇ ਚੀਨ ਦੀ ਫੌਜ ਭਜਾ ਦੇਣੀ ਆ। ਆਪਾਂ ਨੂੰ ਮਾਣ ਆ ਇਹਨਾਂ ਸੂਰਮਿਆਂ ਤੇ, ਇਹਨਾਂ ਪੰਜਾਂ ਸੱਤਾਂ ਸੂਰਮਿਆਂ ਤੇ ਆਪਾਂ ਨੂੰ ਮਾਣ ਆ। ਤੇ ਨੇਕੀ ਦਾ ਜਿਹੜਾ ਹੈਗਾ ਆ ਉਹ ਪਲਾਨ, ਉਹ ਫੇਲ ਕਰ ਦੇਣਾ ਇਹਨਾਂ ਨੇ। ਤੇ ਵੀਰੋ, ਜਿੰਨੀ ਮਰਜ਼ੀ ਨੇਕੀ ਸਪੋਰਟ ਕਰ ਲੈ, ਸਾਡੀ ਕੌਮ ਦੇ ਹੀਰਿਆਂ ਨੇ ਕਹਿ ਤਾ ਆ ਵੀ ਉਹਦੀ ਫਿਲਮ ਨਹੀਂ ਚੱਲਣ ਦੇਣੀ, ਕਿਉਂਕਿ ਉਹਦੀ ਫਿਲਮ OTT ਤੇ ਰਿਲੀਜ਼ ਹੋਣੀ ਆ, ਸਿਨੇਮੇ ਤੇ ਪੰਜਾਬ 'ਚ ਹੈ ਨਹੀਂ। ਕੱਲੇ ਕੱਲੇ ਦਾ ਮੋਬਾਈਲ ਤੋੜ ਦਿੱਤਾ ਜਾਊਗਾ ਜੇਬਾਂ ਤੋਂ ਕੱਢ ਕੇ, ਫਿਲਮ ਵੇਖਣਗੇ ਕਿੱਦਾਂ ਲੋਕ?